ਇਹ ਉੱਨੀ ਤਰੀਕ ਦੇ ਮੇਰੇ ਹਸਬੈਂਡ ਗਏ ਆ ਅੰਮ੍ਰਿਤਸਰ ਇਹ ਬੈਟਰੀ ਲੈ ਕੇ, ਈ ਰਿਕ- ਰਿਕਸ਼ਾ ਲੈ ਕੇ। ਤਾਂ ਵੀਹ ਤਰੀਕ, ਉੱਨੀ ਤਰੀਕ ਤੇ ਹੈਗੇ ਸੀਗੇ ਉੱਥੇ ਵਾਹੁੰਦੇ ਤੇ ਵੀਹ ਤਰੀਕ ਤੇ ਲਾਪਤਾ ਹੋ ਗਏ ਆ। ਐਤਵਾਰ ਵਾਲਾ ਦਿਨ ਆ।
ਕੋਈ ਭਾਲ ਕੀਤੀ ਉਹਨਾਂ ਦੀ?
ਹਾਂਜੀ, ਬਹੁਤ ਭਾਲ ਕੀਤੀ, ਰਿਸ਼ਤੇਦਾਰਾਂ ਕੋ ਵੀ ਗਏ ਆ, ਕਿਤੇ ਨਹੀਂ ਮਿਲ ਰਹੇ ਤੇ ਪੁਲਿਸ ਰਿਪੋਰਟ ਵੀ ਕੀਤੀ, ਸਾਡੀ ਕੋਈ ਹੈਲਪ ਨਹੀਂ ਕੀਤੀ ਗਈ ਤੇ ਅੱਜ ਤੱਕ ਸਾਡੇ ਮਤਲਬ ਮਿਲੇ ਨਹੀਂ। ਅਜੇ ਤੱਕ ਸਾਡੇ ਘਰ ਨਾ ਕੋਈ ਮੁਲਾਜ਼ਮ ਹੀ ਆਇਆ ਤਾਂ ਨਾ ਕੋਈ ਸਾਡਾ ਈ ਰਿਸ਼ਕਾ ਹੀ ਆਇਆ, ਨਾ ਸਾਡਾ ਮੇਰਾ ਹਸਬੈਂਡ ਹੀ ਆਇਆ।
ਕੋਈ ਟੈਲੀਫੋਨ ਉਹਨਾਂ ਕੋਲ ਹੈ ਸੀ?
ਹਾਂਜੀ, ਟੈਲੀਫੋਨ ਹੈਗਾ ਸੀ, ਉਹ ਚਾਰਜ ਤੇ ਲੱਗਾ, ਛੱਡ ਗਏ ਘਰੇ।
ਕਿਸੇ ਕੋਈ ਸੀਸੀਟੀਵੀ ਕਿਤੇ ਕੋਈ ਪਤਾ ਕੀਤਾ ਕਿੱਧਰ ਨੂੰ ਗਏ ਆ?
ਹਾਂਜੀ, ਪਤਾ ਕੀਤਾ ਬਾਬੇ ਸ਼ਹੀਦਾਂ ਤੋਂ ਅਸੀਂ, ਮਤਲਬ ਕੈਮਰੇ ਸਾਰੇ ਵੀ ਮਤਲਬ ਵੇਖੇ ਆ, ਵਿੱਚ ਨਹੀਂ ਆ ਰਹੇ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਕੋਲ?
ਹਾਂਜੀ, ਪੁਲਿਸ ਮੰਗ ਕਰਦੇ ਆ ਕਿ ਸਾਡੀ, ਅਸੀਂ ਬਹੁਤ ਗਰੀਬ ਆ, ਸਾਡੀ ਹੈਲਪ ਕੀਤੀ ਜਾਵੇ ਵੀ ਮਤਲਬ ਸਾਡੀ ਬੇਟੀ ਵਿਆਹੁਣ ਵਾਲੀ ਆ, ਅਸੀਂ ਬਹੁਤ ਜ਼ਿਆਦਾ ਵੀ ਮਾਤੜ ਆ ਤੇ ਵੀ ਜਿੱਥੇ ਵੀ ਹੈਗੇ ਛੇਤੀ ਤੋਂ ਛੇਤੀ ਉਹਨਾਂ ਦੀ ਪੁੱਛ ਪੜਤਾਲ ਕਰਕੇ ਘਰ ਭੇਜੇ ਜਾਣ।
ਕੀ ਨਾਂ ਜੀ?
ਗੁਰਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਗਰੋਲਖ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਉਹ ਉੱਨੀ ਤਰੀਕ ਤੋਂ ਤੇ ਵੀਹ ਤਰੀਕ ਤੋਂ ਮਤਲਬ ਗਾਇਬ ਹੋ ਗਏ ਆ।
ਕੌਣ?
ਮੇਰੇ ਪਾਪਾ ਜੀ, ਲੱਭ ਨਹੀਂ ਰਹੇ।
ਕੀ ਨਾਂ ਉਹਨਾਂ ਦਾ?
ਰਵੇਲ ਸਿੰਘ।
ਕੋਈ ਉਹ ਭਾਲ ਕੀਤੀ ਤੁਸੀਂ ਉਹਨਾਂ ਦੀ?
ਹਾਂਜੀ, ਕੀਤੀ ਹੈ ਜੀ।
ਕੀ ਪਤਾ ਲੱਗਾ?
ਉਹ ਲੱਭ ਲੱਭ ਨਹੀਂ ਰਹੇ ਸਾਰੇ, ਮਤਲਬ ਕੀਤੀ ਦੂਰ ਦੂਰ ਰਿਸ਼ਤੇਦਾਰਾਂ ਤੱਕ ਵੀ ਗਏ ਆ ਤੇ ਨਹੀਂ ਪਤਾ ਲੱਗਣ ਡਿਆ ਤੇ ਪੁਲਿਸ ਵੀ ਸਾਡੀ ਨਹੀਂ ਕੋਈ ਸੁ- ਸੁਣਾਈ ਕਰ ਰਹੀ।
ਕੀ ਮੰਗ ਕਰਦੇ ਹੋ ਤੁਸੀਂ?
ਵੀ ਇਹੋ ਮੰਗ ਕਰਦੇ ਆ ਵੀ ਸਾਡੀ ਸੁਣਾਈ ਕੀਤੀ ਜਾਵੇ ਤੇ ਭਾਲ ਕੀਤੀ ਜਾਵੇ।
ਇਹ ਉੱਨੀ ਤਰੀਕ ਦੇ ਮੇਰੇ ਹਸਬੈਂਡ ਗਏ ਆ ਅੰਮ੍ਰਿਤਸਰ ਇਹ ਬੈਟਰੀ ਲੈ ਕੇ, ਈ ਰਿਕ- ਰਿਕਸ਼ਾ ਲੈ ਕੇ। ਤਾਂ ਵੀਹ ਤਰੀਕ, ਉੱਨੀ ਤਰੀਕ ਤੇ ਹੈਗੇ ਸੀਗੇ ਉੱਥੇ ਵਾਹੁੰਦੇ ਤੇ ਵੀਹ ਤਰੀਕ ਤੇ ਲਾਪਤਾ ਹੋ ਗਏ ਆ। ਐਤਵਾਰ ਵਾਲਾ ਦਿਨ ਆ।
ਕੋਈ ਭਾਲ ਕੀਤੀ ਉਹਨਾਂ ਦੀ?
ਹਾਂਜੀ, ਬਹੁਤ ਭਾਲ ਕੀਤੀ, ਰਿਸ਼ਤੇਦਾਰਾਂ ਕੋ ਵੀ ਗਏ ਆ, ਕਿਤੇ ਨਹੀਂ ਮਿਲ ਰਹੇ ਤੇ ਪੁਲਿਸ ਰਿਪੋਰਟ ਵੀ ਕੀਤੀ, ਸਾਡੀ ਕੋਈ ਹੈਲਪ ਨਹੀਂ ਕੀਤੀ ਗਈ ਤੇ ਅੱਜ ਤੱਕ ਸਾਡੇ ਮਤਲਬ ਮਿਲੇ ਨਹੀਂ। ਅਜੇ ਤੱਕ ਸਾਡੇ ਘਰ ਨਾ ਕੋਈ ਮੁਲਾਜ਼ਮ ਹੀ ਆਇਆ ਤਾਂ ਨਾ ਕੋਈ ਸਾਡਾ ਈ ਰਿਸ਼ਕਾ ਹੀ ਆਇਆ, ਨਾ ਸਾਡਾ ਮੇਰਾ ਹਸਬੈਂਡ ਹੀ ਆਇਆ।
ਕੋਈ ਟੈਲੀਫੋਨ ਉਹਨਾਂ ਕੋਲ ਹੈ ਸੀ?
ਹਾਂਜੀ, ਟੈਲੀਫੋਨ ਹੈਗਾ ਸੀ, ਉਹ ਚਾਰਜ ਤੇ ਲੱਗਾ, ਛੱਡ ਗਏ ਘਰੇ।
ਕਿਸੇ ਕੋਈ ਸੀਸੀਟੀਵੀ ਕਿਤੇ ਕੋਈ ਪਤਾ ਕੀਤਾ ਕਿੱਧਰ ਨੂੰ ਗਏ ਆ?
ਹਾਂਜੀ, ਪਤਾ ਕੀਤਾ ਬਾਬੇ ਸ਼ਹੀਦਾਂ ਤੋਂ ਅਸੀਂ, ਮਤਲਬ ਕੈਮਰੇ ਸਾਰੇ ਵੀ ਮਤਲਬ ਵੇਖੇ ਆ, ਵਿੱਚ ਨਹੀਂ ਆ ਰਹੇ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਕੋਲ?
ਹਾਂਜੀ, ਪੁਲਿਸ ਮੰਗ ਕਰਦੇ ਆ ਕਿ ਸਾਡੀ, ਅਸੀਂ ਬਹੁਤ ਗਰੀਬ ਆ, ਸਾਡੀ ਹੈਲਪ ਕੀਤੀ ਜਾਵੇ ਵੀ ਮਤਲਬ ਸਾਡੀ ਬੇਟੀ ਵਿਆਹੁਣ ਵਾਲੀ ਆ, ਅਸੀਂ ਬਹੁਤ ਜ਼ਿਆਦਾ ਵੀ ਮਾਤੜ ਆ ਤੇ ਵੀ ਜਿੱਥੇ ਵੀ ਹੈਗੇ ਛੇਤੀ ਤੋਂ ਛੇਤੀ ਉਹਨਾਂ ਦੀ ਪੁੱਛ ਪੜਤਾਲ ਕਰਕੇ ਘਰ ਭੇਜੇ ਜਾਣ।
ਕੀ ਨਾਂ ਜੀ?
ਗੁਰਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਗਰੋਲਖ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਉਹ ਉੱਨੀ ਤਰੀਕ ਤੋਂ ਤੇ ਵੀਹ ਤਰੀਕ ਤੋਂ ਮਤਲਬ ਗਾਇਬ ਹੋ ਗਏ ਆ।
ਕੌਣ?
ਮੇਰੇ ਪਾਪਾ ਜੀ, ਲੱਭ ਨਹੀਂ ਰਹੇ।
ਕੀ ਨਾਂ ਉਹਨਾਂ ਦਾ?
ਰਵੇਲ ਸਿੰਘ।
ਕੋਈ ਉਹ ਭਾਲ ਕੀਤੀ ਤੁਸੀਂ ਉਹਨਾਂ ਦੀ?
ਹਾਂਜੀ, ਕੀਤੀ ਹੈ ਜੀ। ਨ ਉਹ ਲੱਭ ਲੱਭ ਨਹੀਂ ਰਹੇ ਸਾਰੇ, ਮਤਲਬ ਕੀਤੀ ਦੂਰ ਦੂਰ ਰਿਸ਼ਤੇਦਾਰਾਂ ਤੱਕ ਵੀ ਗਏ ਆ ਤੇ ਨਹੀਂ ਪਤਾ ਲੱਗਣ ਡਿਆ ਤੇ ਪੁਲਿਸ ਵੀ ਸਾਡੀ ਨਹੀਂ ਕੋਈ ਸੁ- ਸੁਣਾਈ ਕਰਦੀ।
ਕੀ ਪਤਾ ਲੱਗਾ? ਕੀ ਮੰਗ ਕਰਦੇ ਹੋ ਤੁਸੀਂ?
ਵੀ ਇਹੋ ਮੰਗ ਕਰਦੇ ਆ ਵੀ ਸਾਡੀ ਸੁਣਾਈ ਕੀਤੀ ਜਾਵੇ ਤੇ ਭਾਲ ਕੀਤੀ ਜਾਵੇ।